ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ, ਗੁਰੂ ਖਾਲਸਾ, ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਬਾਰ-ਬਾਰ ਗੁਰਬਾਣੀ ਪੁਕਾਰ ਕਰਦੀ ਹੈ ਕਿ ਭਾਈ ਸਤ ਸੰਗਤ ਵਿੱਚ ਆ ਕੇ ਜਿਹੜੇ ਕਰੋੜਾਂ ਪਾਪ ਨੇ ਉਹਨਾਂ ਦਾ ਨਾਸ਼ ਹੋ ਜਾਇਆ ਕਰਦਾ ਹੈ। ਸਤ ਸੰਗਤ ਇੱਕ ਇਹੋ ਜਿਹਾ ਦਰਵਾਜ਼ਾ ਹੈ ਜਿਸ ਥਾਂ ਤੇ ਆ ਕੇ ਕਲਯੁਗ ਦੇ ਸੜਦੇ ਬਲਦੇ ਸਮੇਂ ਦੇ ਅੰਦਰ ਪਰਮ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਸੋ ਇਸ ਤਰ੍ਹਾਂ ਮਹਾਰਾਜ ਫਰਮਾਉਂਦੇ ਨੇ ਕਿ ਹਰ ਆਦਮੀ ਕਿਸੇ ਨਾ ਕਿਸੇ ਆਸਰੇ ਖੜਾ ਹੈ, ਕਿਸੇ ਨਾ ਕਿਸੇ ਆਸਰੇ ਤੇ ਜਿਉਣਾ ਚਾਹੁੰਦਾ ਹੈ ਆਦਮੀ। ਤੇ ਜੇ ਆਦਮੀ ਦਾ ਆਸਰਾ ਖਤਮ ਹੋ ਜਾਵੇ ਤਾਂ ਉਹਦੀ ਜ਼ਿੰਦਗੀ ਜਿਹੜੀ ਹੈ ਮੌਤ ਤੋਂ ਵੀ ਬਦਤਰ ਹੋ ਜਾਂਦੀ ਹੈ। ਸੰਸਾਰ ਦੇ ਅੰਦਰ ਲੋਕਾਂ ਦੇ ਬਹੁਤ ਸਾਰੇ ਆਸਰੇ ਨੇ। ਕਿਸੇ ਨੂੰ ਪੈਸੇ ਦਾ ਆਸਰਾ ਹੈ, ਕਿਸੇ ਨੂੰ ਆਪਣੀ ਜ਼ਮੀਨ ਜਾਇਦਾਦ ਦਾ ਆਸਰਾ ਹੈ, ਕਿਸੇ ਦਾ ਆਸਰਾ ਉਹਦੇ ਭਰਾ ਨੇ, ਪਰਿਵਾਰਕ ਮੈਂਬਰ ਨੇ, ਕਿਸੇ ਦਾ ਆਸਰਾ ਪਿੰਡ ਦੇ ਮੁੱਖ ਬੰਦੇ, ਲੀਡਰ ਆਦਿ ਹੁੰਦੇ ਨੇ, ਤੇ ਕਿਸੇ ਨੇ ਸਰਕਾਰ ਨੂੰ ਆਪਣਾ ਆਸਰਾ ਬਣਾਇਆ ਹੈ। ਸੋ ਇਸ ਤਰ੍ਹਾਂ ਆਸਰਿਆਂ ਦਾ ਕੋਈ ਹਿਸਾਬ ਨਹੀਂ, ਪਰ ਸੱਚਾ ਆਸਰਾ ਕਿਹੜਾ ਹੈ ਜਿਹੜਾ ਅੰਤ ਤੱਕ ਸਹਾਈ ਹੋਵੇ? ਸੱਚਾ ਆਸਰਾ ਉਹ ਹੁੰਦਾ ਹੈ ਜਿਹਦਾ ਸਹਾਰਾ ਇਸ ਸੰਸਾਰ ਵਿੱਚ ਵੀ ਹੋਵੇ ਤੇ ਜੇ ਇੱਥੇ ਨਾ ਹੋਈਏ ਤੇ ਅਗਲੀ ਦਰਗਾਹ ਦੇ ਵਿੱਚ ਵੀ ਉਹ ਆਸਰਾ ਨਾਲ ਹੋਵੇ, ਉਹ ਹੁੰਦਾ ਹੈ ਸੱਚਾ ਆਸਰਾ। ਉਹ ਆਸਰਾ ਸੰਸਾਰ ਉੱਤੇ ਕੇਵਲ ਇੱਕ ਹੀ ਹੋ ਸਕਦਾ ਹੈ, ਉਹ ਹੈ ਵਾਹਿਗੁਰੂ, ਉਹ ਹੈ ਮੇਰਾ ਅਕਾਲ ਪੁਰਖ, ਜੋ ਹਰ ਥਾਂ ਤੇ ਪਰਿਪੂਰਨ ਹੈ, ਪੂਰਨ ਹੈ, ਪਾਰ ਬ੍ਰਹਮ ਹੈ, ਪਰਮੇਸ਼ਰ ਹੈ, ਕਿਉਂਕਿ ਉਸਨੇ ਸਾਰੇ ਖੰਡ ਤੇ ਬ੍ਰਹਿਮੰਡ ਧਾਰਨ ਕੀਤੇ ਹੋਏ ਨੇ। ਧਾਰਨ ਕਿਸ ਤਰ੍ਹਾਂ ਕੀਤੇ ਹੋਏ ਨੇ? ਉਸਨੇ ਆਸਰਾ ਦਿੱਤਾ ਹੋਇਆ ਹੈ, ਧਾਰਨ ਨੂੰ ਆਸਰਾ ਕਹਿੰਦੇ ਨੇ। ਸੋ ਜਿਸ ਤਰ੍ਹਾਂ ਸਿਨੇਮੇ ਦੀ ਰੀਲ ਚੱਲ ਰਹੀ ਹੈ, ਉਹਦਾ ਆਸਰਾ ਸਾਹਮਣੇ ਵਾਲਾ ਜਿਹੜਾ ਪਰਦਾ ਹੈ ਉਹ ਹੋਇਆ ਕਰਦਾ ਹੈ। ਜੇਕਰ ਪਰਦਾ ਨਾ ਹੋਵੇ ਤਾਂ ਤਸਵੀਰ ਜਿਹੜੀ ਹੈ ਆਸਰਾ ਨਾ ਹੋਣ ਕਰਕੇ ਦਿਖਾਈ ਨਹੀਂ ਦੇਵੇਗੀ। ਸੋ ਇਸ ਤਰ੍ਹਾਂ ਜਿਹੜਾ ਸੰਸਾਰ ਹੈ ਉਹ ਨਿਰਾਕਾਰ ਤੋਂ ਆਕਾਰ ਰੂਪ ਦੇ ਵਿੱਚ ਪ੍ਰਗਟ ਹੋਇਆ ਹੈ ਤੇ ਇਹਦਾ ਆਧਾਰ ਜਿਹੜਾ ਹੈ ਉਹ ਵਾਹਿਗੁਰੂ ਹੀ ਹੈ।
ਆਤਮਾ ਹੈ ਜਿਸ ਨੂੰ ਬ੍ਰਹਮ ਕਹਿੰਦੇ ਨੇ। ਸੋ ਉਹ ਪਾਰ ਬ੍ਰਹਮ ਹੈ, ਅਧੂਰਾ ਨਹੀਂ, ਉਹ ਪਾਰ ਬ੍ਰਹਮ ਹੈ, ਪੂਰਨ ਹੈ, ਹਰ ਜਗ੍ਹਾ ਤੇ ਪੂਰਨ ਹੈ। ਸੋ ਐਸੇ ਪ੍ਰਭੂ ਦਾ ਆਸਰਾ ਜੋ ਵੀ ਕੋਈ ਲੈ ਲੈਂਦਾ ਹੈ ਨਾ, ਉਹਨੂੰ ਕਿਸੇ ਹੋਰ ਆਸਰੇ ਦੀ ਜ਼ਰੂਰਤ ਨਹੀਂ ਪੈਂਦੀ। ਸੋ ਆਦਮੀ ਆਸਰਾ ਲੱਭਦਾ ਏ ਤੇ ਢੂੰਡਦਾ ਹੈ, ਇੱਕ ਲੱਭਦਾ ਹੈ ਉਹ ਖਤਮ ਹੁੰਦਾ ਹੈ ਆਸਰਾ, ਫਿਰ ਦੂਜਾ ਲੱਭਦਾ ਹੈ, ਦੂਜਾ ਖਤਮ ਹੋ ਜਾਂਦਾ ਹੈ। ਇਲੈਕਸ਼ਨ ਵਿੱਚ ਕਿਸੇ ਨੂੰ ਜਿਤਾਇਆ, 5 ਸਾਲ ਬਾਅਦ ਉਹ ਖਤਮ ਹੋ ਗਿਆ, ਦੂਸਰੇ ਵੈਰੀ ਬਣ ਜਾਂਦੇ ਨੇ, ਆਸਰੇ ਟੁੱਟ ਜਾਂਦੇ ਨੇ। ਕਿਸੇ ਨੇ ਪੈਸੇ ਦਾ ਆਸਰਾ ਲਿਆ, ਚੋਰ ਪੈ ਗਏ, ਲੁੱਟ ਕੇ ਲੈ ਗਏ, ਪੈਸਾ ਖਤਮ ਹੋ ਗਿਆ, ਆਸਰਾ ਟੁੱਟ ਗਿਆ, ਮਾਇਆ ਦਾ ਆਸਰਾ ਲਿਆ ਸੀ। ਕਿਸੇ ਨੇ ਪੁੱਤਰਾਂ ਦਾ ਆਸਰਾ ਲਿਆ, ਬੱਚਿਆਂ ਦਾ ਆਸਰਾ ਲਿਆ, ਉਹ ਬੇਮੁਖ ਹੋ ਗਏ, ਵੱਖਰੇ ਹੋ ਗਏ, ਪੁੱਛਦੇ ਨਹੀਂ, ਇਹ ਵੀ ਆਸਰਾ ਜਾਂਦਾ ਰਿਹਾ, ਆਸਰਾ ਟੁੱਟ ਗਿਆ। ਹੁਣ ਪਰਮੇਸ਼ਵਰ ਦਾ ਆਸਰਾ ਹੈ ਇੱਕ ਪੱਕਾ ਤੇ ਸਮਰੱਥ ਆਸਰਾ ਹੈ। ਜੇ ਇੱਕ ਵਾਰੀ ਇਹਦੇ ਨਾਲ ਬਣ ਜਾਵੇ ਫਿਰ ਕਿਸੇ ਆਸਰੇ ਦੀ ਲੋੜ ਨਹੀਂ ਰਹਿੰਦੀ। ਉਹ ਹਰ ਥਾਂ ਤੇ ਰਾਖੀ ਕਰਦਾ ਹੈ, ਉਹ ਇੱਥੇ ਵੀ ਮਦਦ ਕਰਦਾ ਹੈ ਤੇ ਅਗਲੇ ਜਹਾਨੇ ਵੀ ਸਾਧ ਸੰਗਤ ਜੀ ਉਹ ਸਹਾਈ ਹੁੰਦਾ ਹੈ। ਵਾਹਿਗੁਰੂ ਜੀ ਇਹ ਕਹਿੰਦੇ ਨੇ ਕਿ ਮੈਂ ਸਾਰੇ ਸੰਸਾਰ ਨੂੰ ਦਾਤਾਂ ਦਿੰਦਾ ਹਾਂ, ਜੋ ਮੰਗਦੇ ਨੇ ਉਹ ਦਿੰਦਾ ਰਹਿੰਦਾ ਹਾਂ, ਪਰ ਇੱਕ ਵੀ ਐਸਾ ਨਹੀਂ ਜਿਹੜਾ ਇਹ ਸੋਚਦਾ ਹੋਵੇ ਮੈਨੂੰ ਇਹ ਦਾਤਾਂ ਕੌਣ ਦਿੰਦਾ ਹੈ। ਜੋ ਵੀ ਕਿਸੇ ਦੀ ਮੰਗ ਹੁੰਦੀ ਹੈ, ਪਾਤਸ਼ਾਹ ਕਹਿੰਦੇ ਮੈਂ ਦੇ ਦਿੰਦਾ ਹੈ। ਪੁੱਤਰ ਮੰਗਦਾ ਹੈ, ਪੁੱਤਰ ਮਿਲ ਜਾਂਦਾ ਹੈ, ਪੁੱਤਰ ਦੀ ਦਾਤ ਦੇ ਦਿੰਦਾ ਹੈ। ਕੋਈ ਪੈਸਾ ਟਕਾ ਮਿਲਦਾ ਹੈ, ਮੰਗਦਾ ਹੈ, ਉਹਨੂੰ ਮੈਂ ਦੇ ਦਿੰਦਾ ਹਾਂ। ਕੋਈ ਆਦਮੀ ਦੁਖੀ ਹੈ, ਉਹ ਵੀ ਦਾਤ ਉਹਨੂੰ ਦੇ ਦਿੰਦਾ, ਉਹਦੇ ਰੋਗ ਕਸ਼ਟ ਕੱਟ ਦਿੰਦਾ ਹੈ। ਕੋਈ ਜਾਇਦਾਦ ਚਾਹੁੰਦਾ ਹੈ, ਉਹਨੂੰ ਉਹ ਮਿਲ ਜਾਂਦਾ ਹੈ ਤੇ ਉਹਦੀ ਮੰਗ ਪਾਤਸ਼ਾਹ ਕਹਿੰਦਾ ਮੈਂ ਪ੍ਰਵਾਨ ਕਰਕੇ ਦੇ ਦਿੰਦਾ ਹਾਂ ਉਹਨੂੰ। ਪਾਤਸ਼ਾਹ ਕਹਿੰਦੇ ਮੇਰੀਆਂ ਦਿੱਤੀਆਂ ਹੋਈਆਂ ਚੀਜ਼ਾਂ ਇਸਨੇ ਆਪਣੀਆਂ ਬਣਾ ਲਈਆਂ, ਮੇਰੀਆਂ ਨਹੀਂ ਸਮਝੀਆਂ। ਜਿਹੜਾ ਦੇਣ ਵਾਲਾ ਮੈਂ ਹਾਂ, ਮੈਨੂੰ ਪਰਾਇਆ ਸਮਝਦਾ ਹੈ, ਮੈਨੂੰ ਆਪਣਾ ਨਹੀਂ ਬਣਾਉਂਦਾ। ਦਾਤਾ ਨੂੰ ਪ੍ਰੇਮ ਕਰਦਾ ਹੈ, ਦਾਤੇ ਨੂੰ ਨਹੀਂ ਜਾਣਦਾ ਇਹ ਕੁਛ ਵੀ, ਮੈਨੂੰ ਆਪਣਾ ਨਹੀਂ ਸਮਝਦਾ। ਸਗੋਂ ਕਹਿੰਦਾ ਏ ਕਿ ਮੇਰਾ ਇਹਦੇ ਨਾਲ ਕੀ ਸੰਬੰਧ, ਇਹ ਕੌਣ ਹੈ, ਪਰਮਾਤਮਾ ਹੈ ਕਿ ਨਹੀਂ ਹੈ, ਮੇਰੀ ਤੇ ਹੋਂਦ ਤੇ ਵੀ ਕੁਐਸਚਨ ਮਾਰਕ ਖੜਾ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਸਭ ਕਿਛ ਆਪਣਾ, ਇੱਕ ਰਾਮ ਪਰਾਇਆ। ਰਾਮ ਨੂੰ ਪਰਾਇਆ ਸਮਝਦਾ ਹੈ ਤੇ ਜੋ ਦਿੱਤੀਆਂ ਹੋਈਆਂ ਚੀਜ਼ਾਂ ਨੇ ਉਹਨਾਂ ਨਾਲ ਪ੍ਰੇਮ ਪਾ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬੇਮੁਖ ਹੋ ਜਾਂਦਾ ਹੈ। ਤੇ ਪ੍ਰੇਮ ਕਾਹਦੇ ਨਾਲ ਪਾਇਆ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਨਿੰਦਿਆ, ਚੁਗਲੀ, ਇਹਨਾਂ ਨਾਲ ਪ੍ਰੇਮ ਪਾ ਲੈਂਦਾ ਹੈ। ਤੇ ਇਹ ਇਹਦੇ ਉਲਟ ਵਿੱਚ ਵੈਰੀ ਨੇ ਜਿਹੜੇ ਅੰਦਰੋਂ ਅੰਦਰੀ ਇਹਨੂੰ ਖੋਖਲਾ ਕਰ ਦਿੰਦੇ ਨੇ। ਪਾਤਸ਼ਾਹ ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਜਿੰਨੀਆਂ ਬੁਰੀਆਂ ਚੀਜ਼ਾਂ ਸੀ ਉਹਨਾਂ ਨਾਲ ਪ੍ਰੇਮ ਪਾ ਲਿਆ, ਤੇ ਜਿਹੜਾ ਆਪਣਾ ਸੀ, ਜਿਹਨੇ ਸਹਾਈ ਹੋਣਾ ਸੀ ਅੰਤ ਤੱਕ, ਉਹਦੇ ਨਾਲ ਚਿੱਤ ਨਹੀਂ ਜੋੜਿਆ।
ਸੋ ਜਿਸ ਨੇ ਪਰਮੇਸ਼ਵਰ ਨੂੰ ਆਸਰਾ ਮੰਨ ਲਿਆ, ਜਿਸ ਨੇ ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਰੱਖ ਲਿਆ, ਉਹਦੀ ਉਹ ਸਹਾਇਤਾ ਕਰਿਆ ਕਰਦਾ ਹੈ। ਹਰ ਥਾਂ ਤੇ ਉਹਦੀ ਰਾਖੀ ਹੁੰਦੀ ਹੈ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ, ਰਾਖਤ ਹੈ ਆਪਣੋ ਕਰ ਦੇ ਕਰ। ਪਾਪ ਸਮੂਹ ਨਾ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਸੋ ਕਹਿੰਦੇ ਹਨ ਕਿ ਤੈਨੂੰ ਹੋਰ ਕੀ ਗੱਲ ਦਸੀਏ, ਜਦੋਂ ਮਾਂ ਦੇ ਪੇਟ ਵਿੱਚ ਹੁੰਦਾ ਹੈ, ਉੱਥੇ ਬਾਹਰਲੇ ਪਾਸੇ ਤੋਂ ਕੋਈ ਰਾਖੀ ਨਹੀਂ ਕਰ ਸਕਦਾ, ਮਾਂ ਵੀ ਨਹੀਂ ਕਰ ਸਕਦੀ। ਉਸ ਥਾਂ ਤੇ ਉਸ ਨੂੰ ਪਰਮਾਤਮਾ ਕਿਸ ਤਰ੍ਹਾਂ ਸੰਭਾਲ ਕੇ ਰੱਖਦਾ ਹੈ, ਉਹਦੀ ਰਾਖੀ ਕਰਦਾ ਹੈ। ਐਸਾ ਪ੍ਰਭੂ ਸਰਬ ਕਲਾ ਸਮਰੱਥ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਮਨ ਤਾਂ ਕੀ ਓਟ ਗਹੀਜੈ ਰੇ। ਸੋ ਉਹਦੀ ਓਟ ਫੜ ਲੈ, ਉਹ ਤੈਨੂੰ ਹਰ ਥਾਂ ਤੇ ਰੱਖੇਗਾ, ਕਿਉਂਕਿ ਉਹ ਸਾਰੇ ਖੰਡਾਂ ਤੇ ਬ੍ਰਹਿਮੰਡਾਂ ਦੇ ਵਿੱਚ ਹਾਜ਼ਰ ਹੈ ਤੇ ਉਹ ਮਾਲਕ ਹੈ। ਉਸ ਦਾ ਆਸਰਾ ਲੈ ਲੈ, ਉਹਨੂੰ ਆਧਾਰ ਬਣਾ। ਗੁਰੂ ਮਹਾਰਾਜ ਜੀ ਇਸੇ ਸਿਧਾਂਤ ਦੀ ਪੁਸ਼ਟੀ ਕਰਦੇ ਹੋਏ ਫਰਮਾਉਂਦੇ ਨੇ ਕਿ ਇੱਕ ਹਾਥੀ ਨੂੰ ਤੰਦੂਏ ਨੇ ਫੜ ਲਿਆ। ਉਸ ਵੇਲੇ ਪਰਮੇਸ਼ਵਰ ਦਾ ਨਾਮ ਲੈਣ ਦੇ ਨਾਲ ਉਸੇ ਵੇਲੇ ਤੰਦੂਏ ਜਿਹੜੇ ਨੇ ਦੋ ਫੰਦ ਕੱਟੇ ਗਏ ਤੇ ਹਾਥੀ ਛੁੱਟ ਗਿਆ। ਤੇ ਉਸਨੇ ਇੱਕੋ ਵਾਰੀ ਆਵਾਜ਼ ਦਿੱਤੀ, ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਸੋ ਉਸਨੇ ਇੱਕੋ ਵਾਰੀ ਰਾਮ ਕਿਹਾ ਸੀ। ਸੋ ਇੱਕ ਕਿਸੇ ਨੇ ਸਵਾਲ ਕੀਤਾ ਕਿ ਜਾਨਵਰਾਂ ਨੂੰ, ਪਸ਼ੂ ਪੰਛੀਆਂ ਨੂੰ ਪਤਾ ਹੈ ਰੱਬ ਦੇ ਬਾਰੇ? ਕਿਉਂਕਿ ਇਹ ਸਮਝਦੇ ਨੇ ਜੋ ਕੁਝ ਸਾਨੂੰ ਹਾਸਲ ਹੈ ਉਹਨਾਂ ਨੂੰ ਨਹੀਂ ਹੁੰਦਾ, ਅਸੀਂ ਹੀ ਪੂਰਨ ਹਾਂ। ਮਨੁੱਖ ਤੇ ਇਹੀ ਸੋਚਦਾ ਹੈ ਕਿ ਪਸ਼ੂ ਪੰਛੀ ਸ਼ਾਇਦ ਉੱਦਾਂ ਹੀ ਤੁਰੇ ਫਿਰਦੇ ਨੇ, ਉਹ ਰੱਬ ਦੇ ਬਣਾਏ ਜੀਅ ਨਹੀਂ, ਇਸੇ ਕਰਕੇ ਤੇ ਜੀਵ ਹੱਤਿਆ ਕਰਦੇ ਫਿਰਦੇ ਨੇ। ਸੋ ਬਹੁਤ ਸਾਰੇ ਜਾਨਵਰ ਤਾਂ ਬੰਦੇ ਨਾਲੋਂ ਵਧੇਰੇ ਸਿਆਣੇ ਨੇ ਸਾਧ ਸੰਗਤ ਜੀ। ਅਸੀਂ ਜਾਨਵਰ ਤੇ ਭਰੋਸਾ ਕਰ ਸਕਦੇ ਹਾਂ, ਬੰਦਿਆਂ ਤੇ ਨਹੀਂ। ਇੰਨੇ ਸਾਡੇ ਜੀਵਨ ਡਿੱਗ ਚੁੱਕੇ ਨੇ, ਗਿਰ ਚੁੱਕੇ ਨੇ। ਹਿਰਨ ਦਾ 1 ਸਾਲ ਦਾ ਬੱਚਾ ਅਤੇ ਮਨੁੱਖ ਦਾ 5 ਸਾਲ ਦਾ ਬੱਚਾ, ਦੋਵਾਂ ਨੂੰ ਪਾਣੀ ਵਿੱਚ ਸੁੱਟ ਕੇ ਦੇਖ ਲਓ। ਆਦਮੀ ਦੇ ਬੱਚੇ ਨੂੰ ਤੈਰਨਾ ਨਹੀਂ ਆਉਂਦਾ, ਪਰੰਤੂ ਹਿਰਨ ਦਾ ਬੱਚਾ ਤੈਰ ਕੇ ਨਿਕਲ ਜਾਵੇਗਾ, ਕਿਉਂਕਿ ਉਸ ਨੂੰ ਪਰਮੇਸ਼ਵਰ ਨੇ ਨਾਲ ਦੀ ਨਾਲ ਹੀ ਸਮਝਾ ਦਿੱਤਾ, ਸਮਝ ਦੇ ਦਿੱਤੀ, ਅਕਲ ਦੇ ਦਿੱਤੀ। ਆਦਮੀ ਗਲਤ ਚੀਜ਼ਾਂ ਖਾਵੇਗਾ, ਮਾਸ ਖਾਵੇਗਾ, ਅੰਡੇ ਖਾਵੇਗਾ, ਪਰੰਤੂ ਜਾਨਵਰ ਕਦੇ ਵੀ ਗਲਤ ਚੀਜ਼ ਨਹੀਂ ਖਾਏਗਾ। ਮੂੰਹ ਦੇ ਵਿੱਚ ਗਲਤੀ ਦੇ ਨਾਲ ਕੋਈ ਚੀਜ਼ ਚਲੀ ਜਾਵੇ ਜਿਹੜੀ ਉਹ ਖਾਂਦਾ ਨਹੀਂ, ਉਹ ਬਾਹਰ ਸੁੱਟ ਦੇਵੇਗਾ। ਸੋ ਉਹਨਾਂ ਵਾਸਤੇ ਤਾਂ ਹੀ ਕੋਈ ਡਾਕਟਰ ਨਹੀਂ ਹੁੰਦਾ। ਡਾਕਟਰ ਉਹਨਾਂ ਜਾਨਵਰਾਂ ਵਾਸਤੇ ਹੁੰਦੇ ਨੇ ਜੋ ਮਨੁੱਖ ਦੇ ਸੰਪਰਕ ਵਿੱਚ ਆ ਜਾਂਦੇ ਨੇ। ਉਹ ਜਾਨਵਰ ਵੀ ਬਿਮਾਰ ਹੋ ਜਾਇਆ ਕਰਦੇ ਨੇ ਜਿਹੜੇ ਇਨਸਾਨਾਂ ਨਾਲ ਜੁੜ ਜਾਂਦੇ ਨੇ। ਜਿਹੜੇ ਜਾਨਵਰ ਆਪਣੀ ਮਰਜ਼ੀ ਦੇ ਨਾਲ, ਫ੍ਰੀ will ਦੇ ਨਾਲ ਸਾਧ ਸੰਗਤ ਜੀ ਖਾਂਦੇ ਪੀਂਦੇ ਨੇ, ਉਹ ਕਦੀ ਬਿਮਾਰ ਨਹੀਂ ਹੋਇਆ ਕਰਦੇ, ਕਿਉਂਕਿ ਉਹਨਾਂ ਨੂੰ ਕੁਦਰਤ ਨੇ ਐਸਾ ਅਨੁਭਵ, ਐਸੀ ਪਾਵਰ ਦਿੱਤੀ ਹੁੰਦੀ ਹੈ ਕਿ ਉਹ ਜਾਣਦੇ ਨੇ ਕਿਹੜੀ ਚੀਜ਼ ਉਹਨਾਂ ਦੇ ਲਾਇਕ ਹੈ ਤੇ ਕਿਹੜੀ ਨਹੀਂ। ਪਰਮੇਸ਼ਵਰ ਦਾ ਗਿਆਨ ਤਾਂ ਪਰਮੇਸ਼ਰ ਨੇ ਸਭ ਦੇ ਹਿਰਦੇ 'ਚ ਪਾਇਆ ਹੋਇਆ ਏ, ਪਰ ਆਦਮੀ ਫਿਰ ਵੀ ਮੰਨਦਾ ਨਹੀਂ। ਸੋ ਇਹਦੀਆਂ ਬਹੁਤ ਸਾਰੀਆਂ ਮਿਸਾਲਾਂ ਨੇ। ਸੋ ਇੱਕ ਮਿਸਾਲ ਗੁਰੂ ਮਹਾਰਾਜ ਜੀ ਦਿੰਦੇ ਨੇ ਕਿ ਇੱਕ ਜੰਗਲ ਦੇ ਵਿਚਾਲੇ ਅੰਦਰ ਜਾ ਕੇ ਇੱਕ ਹਿਰਨੀ ਘਾਹ ਚੁਗ ਰਹੀ ਹੈ। ਬੜਾ ਸੋਹਣਾ ਲਹਿਰ ਹੁੰਦਾ ਘਾਹ ਹੈ, ਬੜੀ ਪ੍ਰਸੰਨ ਹੋ ਰਹੀ ਹੈ, ਚਿੱਤ ਦੇ ਅੰਦਰ ਬੜੀ ਪ੍ਰਸੰਨਤਾ ਹੈ ਤੇ ਆਪਣੇ ਆਪ ਵਿੱਚ ਮਸਤ ਹੋ ਰਹੀ ਹੈ ਤੇ ਇਹਨੂੰ ਇੱਕ ਸ਼ਿਕਾਰੀ ਘਾਤ ਲਾ ਰਿਹਾ ਹੈ ਜਿਸ ਤੋਂ ਇਹ ਬਿਲਕੁਲ ਬੇਖਬਰ ਹੈ। ਉਸਨੇ ਇੱਕ ਪਾਸੇ ਜਾਲ ਲਾ ਦਿੱਤਾ ਤੇ ਇੱਕ ਪਾਸੇ ਆਪ ਖੜ ਜਾਂਦਾ ਹੈ, ਦੂਸਰੇ ਪਾਸੇ ਕੁੱਤਾ ਖੜਾ ਕਰ ਦਿੱਤਾ, ਤੀਸਰੇ ਪਾਸੇ ਅੱਗ ਲਾ ਦਿੱਤੀ, ਉਸ ਨੂੰ ਚਾਰੇ ਪਾਸਿਓਂ ਘੇਰ ਲਿਆ। ਜਦੋਂ ਅੱਗ ਲੱਗਣ ਲੱਗਦੀ ਹੈ ਤੇ ਆਵਾਜ਼ ਜਦੋਂ ਉਹ ਸੁਣਦੀ ਹੈ, ਉਸਨੇ ਇੱਕਦਮ ਚਾਰੇ ਪਾਸੇ ਨਜ਼ਰ ਦੌੜਾਈ ਤੇ ਹੈਰਾਨ ਹੋ ਗਈ, ਚਾਰੇ ਪਾਸੇ ਰੋਕ ਦਿੱਤੇ ਗਏ ਨੇ ਤੇ ਮੇਰੇ ਬਚਣ ਲਈ ਕੋਈ ਵੀ ਰਸਤਾ ਨਹੀਂ ਰਿਹਾ। ਸੋਚਦੀ ਹੈ ਕਿ ਜੇ ਮੈਂ ਇਸ ਪਾਸੇ ਨੂੰ ਜਾਂਦੀ ਹਾਂ ਤਾਂ ਅੱਗ ਲੱਗੀ ਹੈ, ਦੂਸਰੇ ਪਾਸੇ ਜਾਲ ਲੱਗਿਆ ਹੋਇਆ ਹੈ, ਤੀਸਰੇ ਪਾਸੇ ਕੁੱਤਾ ਘਾਹ ਲਾ ਕੇ ਖੜਿਆ ਏ ਜਿਹੜਾ ਮੈਨੂੰ ਰੋਕ ਸਕਦਾ ਏ, ਫੜ ਸਕਦਾ ਏ, ਕੁੱਤਾ ਘਾਤ ਲਾ ਕੇ ਖੜਾ ਏ ਤੇ ਸਾਹਮਣੇ ਸ਼ਿਕਾਰੀ ਨਿਸ਼ਾਨਾ ਬੰਨ੍ਹ ਕੇ ਖੜਾ ਏ। ਹੁਣ ਮੇਰੇ ਜਾਣ ਦਾ ਕੋਈ ਵੀ ਪਾਸਾ ਖਾਲੀ ਨਹੀਂ। ਤੇ ਐਸੀ ਅਵਸਥਾ ਨੂੰ ਮਹਾਰਾਜ ਬਿਆਨ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਅਪਾਏ। ਸੋ ਇਹ ਅਵਸਥਾ ਪਾਤਸ਼ਾਹ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਬੇਵਸ ਹਾਥੀ ਆਪਣਾ ਬਲ ਹਾਰ ਕੇ ਤੰਦੂਏ ਦਾ ਫੜਿਆ ਹੋਇਆ ਪਾਣੀ ਵਿੱਚ ਡੁੱਬਣ ਲੱਗਿਆ ਸੀ ਤੇ ਉਸਦੀ ਥੋੜ੍ਹੀ ਜਿਹੀ ਸੁੰਡ ਬਾਹਰ ਰਹਿ ਗਈ ਤੇ ਆ ਕੇ ਪ੍ਰਭੂ ਨੇ ਸਹਾਇਤਾ ਕਰਤੀ। ਕਹਿਣ ਲੱਗੀ, ਹੇ ਪ੍ਰਭੂ, ਇਸੇ ਤਰ੍ਹਾਂ ਬੇਵਸ ਹੋਈ ਮੈਂ ਤੇਰੇ ਅੱਗੇ ਪੁਕਾਰ ਕਰਦੀ ਹਾਂ। ਜਦੋਂ ਐਸੀ ਸਥਿਤੀ ਸਾਧ ਸੰਗਤ ਜੀ ਮਨ ਦੇ ਵਿੱਚ ਬਣ ਜਾਵੇ ਤਾਂ ਪਰਮੇਸ਼ਰ ਕਿਤੇ ਦੂਰ ਨਹੀਂ, ਉਹ ਕੇਵਲ ਅੰਦਰ ਦੀ ਸਚਾਈ ਤੇ ਉਹਦੀ ਪੁਕਾਰ ਸੁਣਦਾ ਹੈ। ਉੱਚੀ ਪੁਕਾਰ ਕਰਨ ਵਾਲਾ ਪਿੱਛੇ ਰਹਿ ਜਾਂਦਾ ਹੈ ਤੇ ਜਿਹਦੀ ਆਵਾਜ਼ ਅੰਦਰੋਂ ਹਿਰਦੇ ਤੋਂ ਨਿਕਲਦੀ ਉਹਦੀ ਪੁਕਾਰ ਜਲਦੀ ਸੁਣੀ ਜਾਂਦੀ ਹੈ। ਹਾਥੀ ਕੀ ਚਿੰਗਾਰ ਪਲ ਪਾਛੇ ਪਹੁੰਚ ਤਾਹੇ, ਚੀਟੀ ਕੀ ਪੁਕਾਰ ਪਹਿਲੇ ਹੀ ਸੁਣੀਅਤ ਰੇ। ਹੁਣ ਜਦੋਂ ਕੀੜੀ ਨੇ ਹਿਰਦੇ ਤੋਂ ਮੱਧਮ ਜਿਹੀ ਆਵਾਜ਼ ਨਾਲ ਪੁਕਾਰ ਕੀਤੀ ਨਾ, ਕਿਉਂਕਿ ਕੀੜੀ ਨੂੰ ਕਦੀ ਬੋਲਦਿਆਂ ਨਹੀਂ ਦੇਖਿਆ, ਆਦਮੀ ਦੇ ਕੰਨਾਂ ਨੂੰ ਤੇ ਪਤਾ ਹੀ ਨਹੀਂ ਕੀੜੀ ਬੋਲਦੀ ਵੀ ਹੈ ਕਿ ਨਹੀਂ ਬੋਲਦੀ, ਕੋਈ ਮਸ਼ੀਨ ਹੀ ਸੁਣ ਸਕਦੀ ਹੈ। ਸੋ ਇਹ ਵੀ ਗੱਲਾਂ ਕਰਦੇ ਨੇ, ਕਿਉਂਕਿ ਮਾਹਰ ਕਹਿੰਦੇ ਨੇ ਜਾਨਵਰ ਵੀ ਆਪਸ 'ਚ ਗੱਲਾਂ ਕਰਦੇ ਨੇ। ਇੰਨੀ ਨੀਵੀਂ ਪੁਕਾਰ ਪਰਮੇਸ਼ਵਰ ਸੁਣ ਲੈਂਦਾ ਹੈ, ਪਰੰਤੂ ਹਾਥੀ ਦੀ ਉੱਚੀ ਚੰਘਾੜ ਮਾਰੀ ਹੋਈ ਨਹੀਂ ਸੁਣਦਾ, ਕਿਉਂਕਿ ਹਿਰਦੇ ਤੋਂ ਸੁਣੀ ਹੀ ਪੁਕਾਰ ਜਿਹੜੀ ਕੀਤੀ ਹੈ ਉਹੀ ਸੁਣੀ ਜਾਂਦੀ ਹੈ। ਸੋ ਐਸਾ ਸਮਾਂ ਦੇਖ ਕੇ ਹਿਰਨੀ ਦੇ ਅੱਗੇ ਕੋਈ ਚਾਰਾ ਨਾ ਰਿਹਾ।
ਤੇ ਉਸਨੇ ਜਿਸ ਵਕਤ ਜਦੋਂ ਕੋਈ ਚਾਰਾ ਨਹੀਂ ਰਹਿੰਦਾ ਤੇ ਉਹ ਬਿਨਾਂ ਵਕਤ ਗਵਾਏ ਇੱਕਦਮ ਹਿਰਦੇ ਤੋਂ ਪੁਕਾਰ ਕਰਦੀ ਹੈ ਕਿ ਹੇ ਪ੍ਰਭੂ, ਹੁਣ ਇਸ ਬਿਪਤਾ ਵਿੱਚ ਤੇਰੇ ਬਿਨਾਂ ਮੇਰਾ ਕੋਈ ਨਹੀਂ, ਤੂੰ ਹੀ ਮੇਰੀ ਰੱਖਿਆ ਕਰ ਸਕਦਾ ਹੈ। ਜਿਸ ਵੇਲੇ ਐਸੀ ਪੁਕਾਰ ਹਿਰਦੇ ਤੋਂ ਨਿਕਲੇ ਤਾਂ ਸਾਧ ਸੰਗਤ ਜੀ ਉਸੇ ਵੇਲੇ ਵਾਹਿਗੁਰੂ ਰਾਖਾ ਹੋ ਜਾਇਆ ਕਰਦਾ ਹੈ। ਜਦੋਂ ਉਹ ਰਾਖਾ ਹੋ ਜਾਵੇ ਤਾਂ ਲੱਖਾਂ ਸ਼ਸਤਰ, ਲੱਖਾਂ ਬਾਹਾਂ ਵੀ ਕੁਝ ਵਿਗਾੜ ਨਹੀਂ ਸਕਦੀਆਂ, ਕਿਉਂਕਿ ਪਰਮੇਸ਼ਵਰ ਰਾਖਾ ਹੋ ਗਿਆ। ਇਸ ਤਰ੍ਹਾਂ ਪਾਤਸ਼ਾਹ ਫਰਮਾਨ ਕਰਦੇ ਨੇ, ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਗ ਵੀ ਭੱਜ ਖਲੇ। ਸਭੋ ਭੱਜੇ ਆਸਰਾ ਚੁਕੇ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤਤੀ ਵਾ। ਸੋ ਜਿਹਦੀ ਰਾਖੀ ਉਹ ਪਰਮੇਸ਼ਵਰ ਕਰੇ, ਉਹਦਾ ਵਾਲ ਵੀ ਸਾਧ ਸੰਗਤ ਜੀ ਵਿੰਗਾ ਨਹੀਂ ਹੋ ਸਕਦਾ। ਕੁਦਰਤ ਨੇ ਐਸਾ ਕੀਤਾ ਕਿ ਹਵਾ ਉਲਟ ਪਾਸੇ ਚੱਲ ਪਈ, ਜਾਲ ਨੂੰ ਅੱਗ ਲੱਗ ਗਈ। ਦੂਜੇ ਪਾਸੇ ਸ਼ਿਕਾਰੀ ਬੰਦੂਕ ਦਾ ਘੋੜਾ ਦੱਬਣ ਲੱਗਿਆ, ਉਸੇ ਵੇਲੇ ਕਾਲੇ ਨਾਗ ਨੇ ਡੰਗ ਮਾਰਤਾ, ਨਿਸ਼ਾਨਾ ਚੁੱਕ ਗਿਆ। ਡਿੱਗਦੇ ਡਿੱਗਦੇ ਗੋਲੀ ਚੱਲੀ, ਸਿੱਧੀ ਜਾ ਕੇ ਕੁੱਤੇ ਦੇ ਵੱਜੀ, ਚਾਰੇ ਪਾਸੇ ਖਾਲੀ ਹੋ ਗਏ। ਜਿੱਥੇ ਆਦਮੀ ਆਪਣੀ ਤਾਕਤ ਤੇ ਮਾਣ ਕਰਕੇ ਕਰੇ ਕਿ ਮੈਂ ਤਗੜਾ ਹਾਂ, ਮੈਂ ਕਾਲ ਤੋਂ ਰਾਖੀ ਕਰ ਸਕਦਾ ਹਾਂ, ਮਹਾਰਾਜ ਕਹਿੰਦੇ ਕਿ ਨਹੀਂ ਪ੍ਰੇਮੀਆਂ, ਕਾਲ ਤੋਂ ਕੋਈ ਬਚ ਨਹੀਂ ਸਕਦਾ। ਜੇ ਵਾਹਿਗੁਰੂ ਆਪ ਵਿੱਚ ਆ ਕੇ ਸਹਾਇਤਾ ਕਰੇ ਤਾਂ ਰਾਖੀ ਹੋ ਜਾਇਆ ਕਰਦੀ ਹੈ, ਤੇ ਜੇ ਨਾ ਹੋਵੇ ਤਾਂ ਆਦਮੀ ਦਾ ਤਾਣ ਕੁਝ ਵੀ ਨਹੀਂ ਕਰ ਸਕਦਾ। ਸੋ ਐਦਾਂ ਸਾਧ ਸੰਗਤ ਜੀ ਪਾਤਸ਼ਾਹ ਫਿਰ ਜੇ ਕੋਈ ਟੇਕ ਰੱਖ ਲੇ, ਆਸਰਾ ਰੱਖ ਲੇ ਵਾਹਿਗੁਰੂ ਤੇ, ਵਾਹਿਗੁਰੂ ਜ਼ਰੂਰ ਮਦਦ ਕਰਦਾ ਹੈ। ਕੋਈ ਚੀਜ਼ ਕਰਮਾਂ 'ਚ ਨਹੀਂ ਲਿਖੀ, ਪਰ ਜੇ ਵਾਹਿਗੁਰੂ ਦੀ ਖੁਸ਼ੀ ਮਿਲ ਗਈ ਤੇ ਵਾਹਿਗੁਰੂ ਉੱਪਰ ਵੀ ਵਾਹਿਗੁਰੂ ਲਿਖ ਕੇ ਭੇਜਦਾ ਹੈ ਸਾਨੂੰ ਇਸ ਮਾਤ ਲੋਕ ਦੇ ਵਿੱਚ, ਤੇ ਇੱਥੇ ਵੀ ਵਾਹਿਗੁਰੂ ਨੇ ਦਾਤ ਲਿਖਣੀ ਹੈ ਕਰਮਾਂ ਦੇ ਵਿੱਚ। ਤੇ ਜਿਹੜਾ ਵਾਹਿਗੁਰੂ ਤੇ ਪੂਰਨ ਭਰੋਸਾ ਰੱਖ ਕੇ ਅਰਦਾਸ ਬੇਨਤੀ ਕਰਦਾ ਰਹਿੰਦਾ ਹੈ, ਉਹਨੂੰ ਸਾਰੇ ਦਾਤਾਂ, ਸਾਰੀਆਂ ਖੁਸ਼ੀਆਂ ਖੇੜੇ, ਸਾਰੀਆਂ ਮਨੋਕਾਮਨਾਵਾਂ ਉਹਦੀਆਂ ਸਾਧ ਸੰਗਤ ਜੀ ਪੂਰੀਆਂ ਹੋ ਜਾਇਆ ਕਰਦੀਆਂ ਨੇ। ਸੋ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇਹ ਚੈਨਲ ਜਿਹਦੇ ਤੋਂ ਅਸੀਂ ਹੱਡ ਬੀਤੀਆਂ ਗੁਰੂ ਕੀ ਪਿਆਰੀ ਸਾਧ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਗੁਰੂ ਕੇ ਪਿਆਰੇ ਦੁਲਾਰੇ ਸ਼ਹੀਦ ਸਿੰਘ ਗੁਰੂ ਕੀ ਬਾਣੀ ਗੁਰੂ ਸਾਹਿਬ ਭਲਾ ਕਰਦੇ ਨੇ ਸੰਗਤ ਦਾ, ਸੰਗਤ ਦੀਆਂ ਅਰਦਾਸਾਂ ਸੁਣਦੇ ਨੇ, ਪੁਕਾਰਾਂ ਸੁਣਦੇ ਨੇ। ਕਿਸੇ ਨੂੰ ਰੋਗ ਲੱਗਾ, ਅਰਦਾਸ ਕੀਤੀ, ਅਰਦਾਸ ਪ੍ਰਵਾਨ ਹੋਈ, ਰੋਗ ਕੱਟਿਆ ਗਿਆ। ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਅਰਦਾਸ ਕਰੀ, ਗੁਰੂ ਸਾਹਿਬ ਨੇ ਅਰਦਾਸ ਪ੍ਰਵਾਨ ਕੀਤੀ, ਕਾਰੋਬਾਰ ਚੱਲ ਗਿਆ। ਕਿਸੇ ਘਰ ਪੈਸੇ ਦੀ ਕਮੀ ਹੈ, ਕਿਸੇ ਦੇ ਘਰ ਕਲੇਸ਼ ਹੈ, ਕਿਸੇ ਦੇ ਘਰ ਕੋਈ ਦੁੱਖ ਹੈ, ਜਿਹੜੀ ਵੀ ਅਰਦਾਸ ਕੋਈ ਸ਼ਰਧਾ ਤੇ ਭਾਵਨਾ ਨਾਲ ਕਰਦਾ, ਉਹਦੀ ਅਰਦਾਸ ਜ਼ਰੂਰ ਪਾਤਸ਼ਾਹ ਸੁਣਦੇ ਨੇ ਤੇ ਪੂਰਿਆਂ ਕਰਦੇ ਨੇ। ਸੋ ਅੱਜ ਜਿਹੜੀ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨ ਲੱਗੇ ਹਾਂ ਸਾਧ ਸੰਗਤ ਜੀ, ਇੱਕ ਭੈਣ ਜੋ ਆਸਟ੍ਰੇਲੀਆ ਤੋਂ ਨੇ, ਸੋ ਉਹਨਾਂ ਨੇ ਹੱਡ ਬੀਤੀ ਸਾਂਝੀ ਕੀਤੀ। ਉਹ ਭੈਣ ਦੱਸਦੇ ਨੇ ਕਿ ਉਹਨਾਂ ਦੇ ਛੋਟਾ ਜਿਹਾ ਬੱਚਾ ਜਿਹਦੀ ਉਮਰ 8 ਕੁ ਸਾਲ ਦੀ ਹੋਏਗੀ, ਤੇ ਉਹਨਾਂ ਨੇ ਦੱਸਿਆ ਕਿ ਬੜੀਆਂ ਅਰਦਾਸਾਂ ਕਰ ਕਰਕੇ ਘਰ ਔਲਾਦ ਦਾ ਸੁੱਖ ਮਿਲਿਆ, ਘਰ ਪੁੱਤਰ ਹੋਇਆ, ਬੜੇ ਚਾਵਾਂ ਦੇ ਨਾਲ ਪਾਲਣ ਪੋਸ਼ਣ ਕੀਤਾ, 8 ਸਾਲ ਦਾ ਹੋਇਆ ਤੇ ਕਹਿੰਦੇ ਕਿ ਬੜਾ ਬਿਮਾਰ ਰਹਿਣ ਲੱਗ ਗਿਆ। ਹੁਣ ਜਦੋਂ ਘਰ ਦੇ ਵਿੱਚ ਬੱਚਾ ਬਿਮਾਰ ਹੋਵੇ ਤੇ ਕਿੱਥੇ ਕੁਛ ਚੰਗਾ ਲੱਗਦਾ ਹੈ, ਕੋਈ ਖੁਸ਼ੀ ਖੁਸ਼ੀ ਨਹੀਂ ਰਹਿੰਦੀ, ਕੋਈ ਸੁੱਖ ਸੁੱਖ ਨਹੀਂ ਲੱਗਦਾ, ਚਾਹੇ ਜਿੰਨੇ ਮਰਜ਼ੀ ਘਰ 'ਚ ਪੈਸੇ, ਜਾਇਦਾਦ, ਮਾਇਆ ਹੋਵੇ, ਪਰ ਇਹ ਸਾਰੇ ਮਿੱਟੀ ਲੱਗਦੇ ਨੇ ਜਦੋਂ ਘਰ ਵਿੱਚ ਕੋਈ ਬੱਚਾ ਆਪਣਾ ਬਿਮਾਰ ਹੋਇਆ ਹੋਵੇ। ਤੇ ਉਹ ਭੈਣ ਕਹਿੰਦੀ ਕਿ ਬੜਾ ਪਹਿਲਾਂ ਉਹ ਢਿੱਲਾ ਰਹਿਣਾ, ਦਵਾਈ ਲੈ ਲੈਣੀ, ਠੀਕ ਹੋ ਜਾਣਾ। ਫਿਰ ਜਦੋਂ ਜ਼ਿਆਦਾ ਬਿਮਾਰ ਹੋਣ ਲੱਗ ਗਿਆ, ਉਮਰ ਦੇ ਹਿਸਾਬ ਨਾਲ ਜਦੋਂ ਉਮਰ ਵੱਡੀ ਹੁੰਦੀ ਜਾਂਦੀ, ਉਹ ਜ਼ਿਆਦਾ ਬਿਮਾਰ ਹੁੰਦਾ ਜਾਂਦਾ। ਹੁਣ ਕਹਿੰਦੇ ਕਿ ਟੈਸਟ ਕਰਾਉਂਦੇ ਆ, ਡਾਕਟਰ ਟੈਸਟ ਵਗੈਰਾ ਕਰਦੇ ਨੇ ਤੇ MRI, CT scan, ਸਾਰੇ ਟੈਸਟ ਹੁੰਦੇ ਨੇ। ਤੇ ਜਿੰਨੇ ਟੈਸਟ ਕਰਾਏ, ਕਹਿੰਦੇ ਕਿ ਟੈਸਟ ਵਿੱਚ ਸਾਨੂੰ ਪਤਾ ਲੱਗਦਾ ਕਿ ਸਾਡੇ ਬੱਚੇ ਨੂੰ ਬੜੀ ਭਿਆਨਕ ਜਿਹੜਾ ਰੋਗ ਲੱਗਾ ਹੋਇਆ ਹੈ। ਉਹ ਰੋਗ ਕਿਹੜਾ ਸੀ? ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬੇਟੇ ਨੂੰ ਜਿਹੜਾ ਆ ਬਲੱਡ ਕੈਂਸਰ ਹੈ, ਉਹ ਵੀ ਚੌਥੀ ਸਟੇਜ ਦਾ। ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਬਹੁਤ ਮੁਸ਼ਕਲ ਹੈ, ਔਖਾ ਆ ਕੰਮ, ਕਿ ਸਾਡੇ ਕੋਲ ਜਿੰਨੇ ਕੇਸ ਆਏ ਆ ਕਿ ਮੰਨ ਲਓ ਕਿ 10% ਆਪਾਂ ਚਾਂਸ ਲੈ ਵੀ ਸਕਦੇ ਹਾਂ ਕਿ ਇਹ ਠੀਕ ਹੋ ਜੇ, ਮਤਲਬ ਰੋਗ ਨਹੀਂ ਖਤਮ ਹੋਏਗਾ, ਕੰਟਰੋਲ ਹੋ ਜੇ, 10% ਚਾਂਸ ਨੇ। ਹੁਣ 90% ਉਹ ਨਾ ਕਰ ਰਹੇ ਨੇ। ਇਹਦਾ ਮਤਲਬ ਤੇ ਇਹੀ ਹੈ ਕਿ ਡਾਕਟਰ ਹੱਥ ਖੜੇ ਕਰ ਗਏ ਨੇ। ਜਦੋਂ ਡਾਕਟਰ ਇਹ ਕਹਦੇ ਨਾ 50-50, ਇਹਦਾ ਮਤਲਬ ਵੀ ਇਹੀ ਹੈ ਕਿ ਪਰਮਾਤਮਾ ਦੇ ਹੱਥ ਹੈ ਕਿ ਅਸੀਂ ਆਪਣੀ ਕੋਸ਼ਿਸ਼ ਕਰਨੀ ਹੈ। ਸੋ ਭੈਣ ਕਹਿੰਦੀ ਕਿ ਡਾਕਟਰ ਨੇ ਇਦਾਂ ਨਾ ਕਰਤੀ। ਹੁਣ ਡਾਕਟਰ ਇਸ ਤਰ੍ਹਾਂ ਜਦੋਂ ਕਹਿ ਦੇ ਕਿ 90% ਮਤਲਬ ਸਾਡੇ ਵੱਲੋਂ ਮਤਲਬ ਸ਼ੋਰਿਟੀ ਨਹੀਂ, ਕੁਛ ਵੀ ਹੋ ਸਕਦਾ, ਪਰਮਾਤਮਾ ਮਤਲਬ ਉਹਨਾਂ ਨੇ ਵੀ ਪਰਮਾਤਮਾ ਤੇ ਛੱਡਤੀ। ਤੇ ਉਹ ਭੈਣ ਦੱਸਦੀ ਕਿ ਬੜਾ ਤਰਲੇ ਕਰ ਕਰਕੇ, ਮਿੰਨਤਾਂ ਕਰ ਕਰਕੇ, ਅਰਦਾਸਾਂ ਕਰ ਕਰਕੇ ਘਰ ਬੱਚੇ ਦੀ ਦਾਤ ਮਿਲੀ ਸਾਨੂੰ। ਕੱਲਾ ਕੱਲਾ ਸਾਡਾ ਪੁੱਤਰ, ਪੈਸੇ ਦੀ ਕੋਈ ਕਮੀ ਨਹੀਂ ਘਰ ਦੇ ਵਿੱਚ, ਪਰ ਕਹਿੰਦੇ ਕਿ ਸਾਡਾ ਬੇਟਾ ਬਿਮਾਰ ਆ। ਤੇ ਕਹਿੰਦੇ ਕਿ ਅਸੀਂ ਬੜੇ ਦੁਖੀ, ਕਿਉਂਕਿ ਬੱਚਾ ਬੜਾ ਸਾਡਾ ਸੋਹਣਾ, ਉਹਨਾਂ ਨੇ ਫੋਟੋ ਵੀ ਦਿਖਾਈ। ਤੇ ਕਹਿੰਦੇ ਕਿ ਉਹ ਰੋਗ ਦੇ ਨਾਲ ਬੱਚਾ ਜਿਹੜਾ ਸੀ ਸੁੱਕਦਾ ਜਾ ਰਿਹਾ ਸੀ, ਖੂਨ ਦੀਆਂ ਉਲਟੀਆਂ ਆਉਣੀਆਂ। ਕਹਿੰਦੇ ਅਸੀਂ ਬੜਾ ਉਹਨੂੰ ਤੜਫਦਿਆਂ ਹੋਇਆਂ ਦੇਖਿਆ ਤੇ ਡਾਕਟਰਾਂ ਕੋਲ ਚਲੋ ਦਵਾਈ ਮੈਡੀਸਿਨ ਖਾਂਦੇ ਰਹੇ ਤੇ ਬੜੀਆਂ ਦਵਾਈਆਂ ਖਾਧੀਆਂ, ਪਰ ਕੁਛ ਫਰਕ ਨਾ ਪਿਆ। ਹੁਣ ਕਹਿੰਦੇ ਕਿ ਅਸੀਂ ਸੋਚਦੇ ਹਾਂ ਕਿ ਹੁਣ ਕੀ ਕੀਤਾ ਜਾਵੇ, ਕਿਉਂਕਿ ਜਦੋਂ ਦੁੱਖ ਦੀ ਘੜੀ ਆਉਂਦੀ ਹੈ ਨਾ, ਫਿਰ ਬੰਦਾ ਗਲਤ ਰਾਹ ਵੀ ਫੜਦਾ ਹੈ। ਕਹਿੰਦੇ ਕਿ ਸਾਨੂੰ ਵੀ ਜਿੱਥੇ ਪਤਾ ਲੱਗਦਾ ਰਿਹਾ ਕਿ ਫਲਾਣੀ ਜਗ੍ਹਾ ਕੋਈ ਵੈਦ ਹੈ, ਉਹ ਦਵਾਈ ਦਿੰਦਾ ਸੀ, ਉੱਥੇ ਪਹੁੰਚ ਜਾਂਦੇ, ਭਾਵੇਂ ਕਿਸੇ ਵੀ ਕੰਟਰੀ 'ਚ ਕਿਸੇ ਵੀ ਜਗ੍ਹਾ ਹੁੰਦਾ, ਅਸੀਂ ਪਹੁੰਚ ਜਾਂਦੇ। ਤੇ ਜੇ ਸਾਨੂੰ ਪਤਾ ਲੱਗਦਾ ਵੀ ਫਲਾਣੀ ਜਗ੍ਹਾ 'ਤੇ ਕੋਈ ਬਾਬਾ ਏ, ਉਹ ਦਵਾਈ ਦਿੰਦਾ ਏ ਜਾਂ ਕੋਈ ਮੰਤਰ ਦਿੰਦਾ ਏ, ਉਹਦੇ ਨਾਲ ਠੀਕ ਹੋ ਜਾਂਦੇ ਨੇ ਰੋਗ, ਅਸੀਂ ਉੱਥੇ ਪਹੁੰਚ ਜਾਂਦੇ।
ਕੋਈ ਕਿਤੇ ਦੱਸਦਾ ਮੌਲਵੀ ਹੈ, ਉੱਥੇ ਪਹੁੰਚ ਜਾਂਦੇ। ਅਸੀਂ ਕੋਈ ਜਗ੍ਹਾ ਨਹੀਂ ਕਹਿੰਦੇ ਛੱਡੀ, ਜਿੱਥੇ ਜਿੱਥੇ ਸਾਨੂੰ ਬੈਸਟ ਇਲਾਜ ਸਾਡੇ ਪੁੱਤ ਦਾ ਹੋ ਸਕਦਾ ਸੀ, ਅਸੀਂ ਪਹੁੰਚ ਜਾਂਦੇ। ਭੈਣ ਕਹਿੰਦੇ ਕਿ ਹੁਣ ਖੇਡ ਕੀ ਬਣਦੀ ਹੈ ਕਿ ਅਸੀਂ ਮਤਲਬ ਇੱਕ ਤਰੀਕੇ ਦੇ ਨਾਲ ਬਿਲਕੁਲ ਡਿਪਰੈਸ਼ਨ 'ਚ ਚਲੇ ਗਏ, ਸਾਰਾ ਪਰਿਵਾਰ, ਅਸੀਂ ਹੱਸਣਾ ਭੁੱਲ ਗਏ ਕਿ ਨਾ ਅਸੀਂ ਰਾਤ ਨੂੰ ਸੌਣਾ, ਖਾਣਾ ਪੀਣਾ ਸਭ ਕੁਝ ਭੁੱਲ ਗਏ ਵੀ ਅਸੀਂ ਸਾਰੀ ਕੋਸ਼ਿਸ਼, ਆਪਣੇ ਸਾਰੇ ਐਫਰਟ ਇੱਧਰ ਨੂੰ ਲਾਉਣੇ ਸ਼ੁਰੂ ਕੀਤੇ ਵੀ ਕਿਸੇ ਤਰੀਕੇ ਸਾਡਾ ਪੁੱਤ ਬਚੇ, ਠੀਕ ਹੋਣਾ ਚਾਹੀਦਾ, ਵੀ ਅਸੀਂ ਤੜਫਦਾ ਸਾਹਮਣੇ ਅੱਖਾਂ ਦੇ ਨਹੀਂ ਦੇਖ ਸਕਦੇ। ਉਹ ਭੈਣ ਕਹਿੰਦੇ ਕਿ ਇੱਦਾਂ ਹੀ ਮਤਲਬ YouTube ਤੋਂ ਹੀ ਕਿਤੇ ਵਿਹਲੇ ਬੈਠਿਆਂ ਬੈਠਿਆਂ, ਚਲਾਉਂਦਿਆਂ ਚਲਾਉਂਦਿਆਂ ਕਿਤੇ ਸਾਡੀ ਅੱਖਾਂ ਦੇ ਸਾਹਮਣੇ ਇੱਕ ਥੰਬਨੇਲ ਆਇਆ, ਵੀਡੀਓ ਆਈ, ਜਿਹਦੇ ਵਿੱਚ ਮਤਲਬ ਇੱਕ ਕੈਚੀ ਜਿਹਾ ਸੀ ਵੀ ਲੱਗਾ ਕਿ ਸੁਣੀਏ, ਸੁਣ ਕੇ ਦੇਖਦੇ ਹਾਂ। ਕਹਿੰਦੇ ਕਿ ਸੁਣਦੇ ਹਾਂ ਅਤੇ ਉਹਦੇ ਵਿੱਚ ਜਿਵੇਂ ਪਰਮਾਤਮਾ ਨੇ ਰਾਹ ਦਿਖਾਉਣਾ ਹੁੰਦਾ ਹੈ, ਉਹ ਭੈਣ ਕਹਿੰਦੀ ਕਿ ਰਾਹ ਸਾਨੂੰ ਉਹਦੇ ਤੋਂ ਰਾਹ ਮਿਲਿਆ ਕਿ ਪਹਿਲਾਂ ਚਲੋ ਸਾਨੂੰ ਗੁਰੂ ਘਰ ਜਾਂਦੇ ਸੀ ਕਦੇ ਕਦੇ, ਜਦੋਂ ਸਾਨੂੰ ਛੁੱਟੀ ਹੁੰਦੀ ਅਸੀਂ ਜਾਣਾ ਵੀਕਐਂਡ 'ਤੇ, ਅਰਦਾਸ ਬੇਨਤੀ ਕਰਨੀ, ਚਲੋ ਮੱਥਾ ਟੇਕ ਕੇ ਆਉਣਾ, ਪਰ ਜ਼ਿਆਦਾ ਨਹੀਂ ਸੀ। ਕਹਿੰਦੇ ਕਿ ਉਹ ਵੀਡੀਓ ਜਿਹੜੀ ਸੀ ਉਹਦੇ ਤੋਂ ਸਾਨੂੰ ਪਤਾ ਲੱਗਾ ਬਾਬਾ ਦੀਪ ਸਿੰਘ ਜੀ ਦੇ ਬਾਰੇ 'ਚ, ਸ਼ਹੀਦਾਂ ਸਿੰਘਾਂ ਦੇ ਬਾਰੇ 'ਚ, ਸ਼ਹੀਦੀ ਦੇਗ ਦੇ ਬਾਰੇ 'ਚ ਪਤਾ ਲੱਗਾ ਅਤੇ ਹੋਰ ਸਿੰਘਾਂ ਨੂੰ ਵਸਤਰ ਦੇਣੇ ਉਹਨਾਂ ਦਾ ਪਤਾ ਲੱਗਾ ਕਿ ਕਿਵੇਂ ਉਹਦੇ ਨਾਲ ਗੁਰੂ ਸਾਹਿਬ ਸ਼ਹੀਦ ਸਿੰਘ ਖੁਸ਼ ਹੁੰਦੇ ਨੇ। ਉਹ ਭੈਣ ਕਹਿੰਦੇ ਕਿ ਜਦੋਂ ਇਹ ਚੀਜ਼ਾਂ ਸੁਣਦੇ ਹਾਂ ਅਤੇ ਕਹਿੰਦੇ ਕਿ ਸਾਰੇ ਰਸਤੇ ਬੰਦ ਹੁੰਦੇ ਜਾ ਰਹੇ ਸੀ, ਜਿਵੇਂ ਹੁਣ ਸਾਨੂੰ ਇਹ ਸੀ ਕਿ ਆਸ਼ਾ ਦੀ ਕਿਰਨ ਜਾਗੀ ਕਿ ਸ਼ਾਇਦ ਗੁਰੂ ਸਾਹਿਬ ਨੇ ਇੱਧਰੋਂ ਭਲਾ ਕਰਾਉਣਾ ਹੋਵੇ ਪਰਮਾਤਮਾ ਨੇ। ਭੈਣ ਕਹਿੰਦੇ ਕਿ ਚਲੋ ਕੰਟੈਕਟ ਨੰਬਰ ਸੀ, ਉੱਤੇ ਕਾਲ ਕੀਤੀ। ਹੁਣ ਕਾਲ ਕਰਕੇ ਉਹਨਾਂ ਦੇ ਨਾਲ ਗੱਲ ਕੀਤੀ, ਸਾਰਾ ਆਪਣੀ ਕਹਿੰਦੇ ਕਿ ਮੈਂ ਹੱਡ ਬੀਤੀ ਉਹਨਾਂ ਨੂੰ ਦੱਸਤੀ ਕਿ ਮੇਰੇ ਨਾਲ ਇਹ ਚੀਜ਼ ਵਾਪਰ ਰਹੀ ਹੈ ਸਾਡੇ ਪਰਿਵਾਰ ਦੇ ਵਿੱਚ, ਕਿ ਕਿਵੇਂ ਗੁਰੂ ਸਾਹਿਬ ਸਾਡੀ ਅਰਦਾਸ ਸੁਣਨ, ਕਿਵੇਂ ਸ਼ਹੀਦ ਸਿੰਘ ਸਾਡੇ 'ਤੇ ਖੁਸ਼ ਹੋਣ। ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਸ਼ਹੀਦੀ ਦੇਗ ਤੁਸੀਂ ਬੇਟੇ ਦੇ ਨਾਂ 'ਤੇ ਕਰਵਾਓ ਅਤੇ ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ। ਅਤੇ ਨਾਲ ਹੀ ਕਹਿੰਦੇ ਕਿ ਉਹਨਾਂ ਨੂੰ ਕਿਹਾ ਕਿ ਜਿੰਨੇ ਕਿ ਤੁਸੀਂ 11 ਸਿੰਘਾਂ ਨੂੰ ਵਸਤਰ ਜਿਹੜੇ ਨੇ ਉਹ ਸਾਡੇ ਵੱਲੋਂ ਭੇਟਾ ਕਰੋ ਅਤੇ ਅਰਦਾਸ ਕਰਾਓ ਕਿ ਗੁਰੂ ਸਾਹਿਬ ਸ਼ਹੀਦ ਸਿੰਘ ਸਾਡੇ 'ਤੇ ਖੁਸ਼ ਹੋਣ, ਸਾਡੇ ਪੁੱਤਰ ਦਾ ਰੋਗ ਕੱਟਿਆ ਜਾਵੇ। ਕਹਿੰਦੇ ਕਿ ਨਾਲ ਹੀ ਉਹਨਾਂ ਨੇ ਮੈਨੂੰ ਅੱਗੋਂ ਕਿਹਾ, ਭੈਣ ਦੱਸਦੀ ਹੈ ਕਿ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਿਆ ਕਰੋ, ਭਾਵੇਂ ਬੇਸ਼ੱਕ ਤੁਸੀਂ ਨਹੀਂ ਆ ਸਕਦੇ, ਉੱਥੇ ਹੀ ਭਰ ਲਿਆ ਕਰੋ। ਕਹਿੰਦੇ ਕਿ ਇੱਦਾਂ ਮਤਲਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਦਾ ਵੀ ਮੈਨੂੰ ਪਤਾ ਲੱਗਾ। ਫਿਰ ਬਾਣੀ ਪੜ੍ਹਨੀ ਸ਼ੁਰੂ ਕੀਤੀ। ਜਦੋਂ ਦੁੱਖ ਦਾ ਸਮਾਂ ਆਉਂਦਾ ਉਦੋਂ ਰੱਬ ਵੀ ਚੇਤੇ ਆ ਜਾਂਦਾ, ਮਨ ਵੀ ਬਾਣੀ 'ਚ ਲੱਗਣਾ ਸ਼ੁਰੂ ਹੋ ਜਾਂਦਾ ਹੈ। ਉਦੋਂ ਕੋਈ ਬਹਾਨਾ ਵੀ ਨਹੀਂ ਲੱਭਦਾ ਵੀ ਮੈਂ ਬਾਣੀ ਨਹੀਂ ਪੜ੍ਹਨੀ, ਟਾਈਮ ਨਹੀਂ ਹੈ ਮੇਰੇ ਕੋਲ। ਭੈਣ ਕਹਿੰਦੀ ਕਿ ਬਾਣੀ ਵੀ ਪੜ੍ਹੀ ਅਤੇ ਸ਼ਹੀਦੀ ਦੇਗਾਂ ਵੀ ਕਰਵਾਈਆਂ ਅਤੇ ਸਿੰਘਾਂ ਦੇ ਵਸਤਰ ਵੀ ਜਿਹੜੇ ਨੇ, ਨਿਹੰਗ ਸਿੰਘਾਂ ਨੂੰ ਵਸਤਰ ਭੇਟਾ ਕੀਤੇ ਨੇ, ਉਹ ਵੀ ਕਰਵਾਏ ਅਤੇ ਚੁਪਹਿਰਾ ਸਾਹਿਬ ਦੀ ਬਾਣੀ ਪੜ੍ਹੀ। ਭੈਣ ਕਹਿੰਦੀ ਕਿ ਮੈਂ 11 ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ।
ਤੇ ਉਹਦੇ ਨਾਲ ਹੀ ਕਹਿੰਦੇ ਕਿ ਜਿਹੜਾ ਮੇਰਾ ਪੁੱਤਰ ਸੀ, ਬੇਟਾ ਸੀ, ਉਹ ਮੰਜੇ ਤੋਂ ਹੀ ਨਹੀਂ ਉੱਠਦਾ ਹੁੰਦਾ, ਵੀ ਹੁਣ ਤਾਂ ਬਿਲਕੁਲ ਮੰਜੇ ਨਾਲ ਲੱਗ ਗਿਆ ਸੀ। ਕਹਿੰਦੇ ਹੌਲੀ ਹੌਲੀ ਮੈਨੂੰ ਉਹਦੇ 'ਚ ਇੰਪਰੂਵਮੈਂਟ ਦਿਖਣੀ ਸ਼ੁਰੂ ਹੋਈ। ਹੌਲੀ ਹੌਲੀ 11 ਚੁਪਹਿਰਾ ਸਾਹਿਬ ਦੀ ਹਾਜ਼ਰੀਆਂ ਤੋਂ ਬਾਅਦ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋਇਆ ਅਤੇ ਮੈਂ ਫੇਰ ਮੇਰੇ ਮਨ 'ਚ ਭਰੋਸਾ ਬੱਝਣਾ ਸ਼ੁਰੂ ਹੋਇਆ ਕਿ ਮੈਂ ਉਹਨਾਂ ਨੂੰ ਫੇਰ ਬੇਨਤੀ ਕੀਤੀ ਕਿ ਮੇਰੀ ਫੇਰ ਇੱਕ ਵਾਰੀ ਸ਼ਹੀਦੀ ਦੇਗਾਂ, ਲਗਾਤਾਰ ਸ਼ਹੀਦੀ ਦੇਗਾਂ ਕਰਵਾਓ। ਅਤੇ ਫਿਰ ਅਰਦਾਸਾਂ ਬੇਨਤੀਆਂ ਕਰਵਾਈਆਂ ਅਤੇ ਹੋਰ ਸੇਵਾਵਾਂ ਵੀ ਕਹਿੰਦੇ ਕਿ ਮੈਂ ਗੁਰੂ ਘਰ ਦੇ ਵਿੱਚ ਕੀਤੀਆਂ, ਜਿਵੇਂ ਜੋਤ ਦਾ ਘਿਓ ਜਿਹੜਾ ਸੀ ਉਹ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਵੱਲੋਂ ਸੇਵਾ ਕਰੋ। ਫਿਰ ਨਿਸ਼ਾਨ ਸਾਹਿਬ ਦੇ ਵਸਤਰ, ਅਤੇ ਕਹਿੰਦੇ ਕਿ ਇੱਦਾਂ ਵਸਤਰ ਹੁੰਦੇ ਨੇ ਸ਼ਹੀਦਾਂ ਦੇ, ਕਹਿੰਦੇ ਕਿ ਉਹ ਵੀ ਉਹਨਾਂ ਨੂੰ ਮੈਂ ਭੇਟਾ ਕਰਨ ਨੂੰ ਕਿਹਾ, ਅੰਗੀਠਾ ਸਾਹਿਬ ਦੇ ਜਿਹੜੇ ਵਸਤਰ ਹੁੰਦੇ ਨੇ। ਸੋ ਇੱਦਾਂ ਕਹਿੰਦੇ ਕਿ ਬੜੀਆਂ ਸੇਵਾਵਾਂ ਗੁਰੂ ਸਾਹਿਬ ਨੇ ਲਈਆਂ, ਆਪੇ ਰਾਹ ਦਿਖਾਈ ਗਏ। ਕਹਿੰਦੇ ਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ, ਬਸ ਆਪਣੇ ਆਪ ਮਾਇੰਡ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਗਈਆਂ ਅਤੇ ਹੌਲੀ ਹੌਲੀ ਬੇਟੇ ਦੀ ਇੰਪਰੂਵਮੈਂਟ ਹੁੰਦੀ ਗਈ। ਅਤੇ ਕਹਿੰਦੇ ਕਿ ਚੁਪਹਿਰਾ ਸਾਹਿਬ ਜਦੋਂ ਮੇਰੇ 11 ਹੋ ਗਏ, ਉਹਦੇ ਤੋਂ ਇੱਕ ਮਹੀਨੇ ਬਾਅਦ ਕਹਿੰਦੇ ਕਿ ਮੇਰੇ ਬੇਟੇ ਨੂੰ ਪੂਰਾ ਦਿਨ ਕਹਿੰਦੇ ਕਿ 3 ਘੰਟੇ ਲਗਾਤਾਰ ਉਲਟੀਆਂ ਆਉਂਦੀਆਂ ਰਹੀਆਂ, ਵੋਮਟਿੰਗ ਕਰਦਾ ਰਿਹਾ, ਖੂਨ ਨਿਰਾ ਖੂਨ ਨਿਕਲਦਾ ਰਿਹਾ। ਕਹਿੰਦੇ ਕਿ ਅਸੀਂ ਬੜਾ ਘਬਰਾ ਗਏ, ਬੜਾ ਡਰ ਗਏ ਵੀ ਅਸੀਂ ਤਾਂ ਇੰਪਰੂਵਮੈਂਟ ਸੋਚ ਰਹੇ ਸੀ ਹੋ ਗਈ ਹੈ, ਵੀ ਇਹ ਕੀ ਹੋ ਰਿਹਾ। ਕਹਿੰਦੇ ਹੋਸਪਿਟਲ ਲੈ ਕੇ ਗਏ, ਚਲੋ ਉੱਥੇ ਥੋੜ੍ਹਾ ਬਹੁਤ ਨਾ ਟਰੀਟਮੈਂਟ ਕੀਤਾ। ਫਿਰ ਅਸੀਂ ਘਰ ਆਉਂਦੇ ਹਾਂ, ਅਤੇ 2 ਕੁ ਦਿਨ ਬਾਅਦ, ਉਲਟੀਆਂ ਆਉਣ ਤੋਂ 2 ਕੁ ਦਿਨ ਬਾਅਦ ਬੇਟਾ ਫਿਰ ਨੋਰਮਲ ਹੋਣਾ ਸ਼ੁਰੂ ਹੋ ਗਿਆ, ਫਿਰ ਇੰਪਰੂਵਮੈਂਟ ਸਾਨੂੰ ਦਿਖਣ ਲੱਗੀ। ਅਤੇ ਕਹਿੰਦੇ ਕਿ ਉਹ 10-15 ਦਿਨਾਂ ਦੇ ਵਿੱਚ ਬਿਲਕੁਲ ਸਾਡਾ ਬੇਟਾ 9 ਬਰ 9 ਹੋ ਗਿਆ। ਅਤੇ ਕਹਿੰਦੇ ਕਿ ਹੁਣ ਅਸੀਂ ਸੋਚਿਆ ਕਿ ਬਾਬਾ ਦੀਪ ਸਿੰਘ ਜੀ ਨੇ, ਸ਼ਹੀਦਾਂ ਨੇ ਕਿਰਪਾ ਕਰਤੀ ਹੈ, ਬੇਟਾ ਸਾਡਾ ਤੰਦਰੁਸਤ ਹੋ ਰਿਹਾ ਹੈ। ਅਤੇ ਅਸੀਂ ਆਪਣੀ ਪਤਾ ਤਾਂ ਸੀ ਕਿ ਠੀਕ ਕਰ ਰਹੇ ਨੇ ਬਾਬਾ ਦੀਪ ਸਿੰਘ, ਫਿਰ ਵੀ ਆਪਣੇ ਭਰੋਸੇ ਵਾਸਤੇ ਕਿ ਸਾਡਾ ਮਨ ਪੱਕਾ ਹੋ ਜਾਏ ਕਿ ਬੇਟਾ ਠੀਕ ਹੋ ਗਿਆ। ਕਹਿੰਦੇ ਕਿ ਅਸੀਂ MRI ਕਰਵਾਈ ਅਤੇ MRI ਦੇ ਵਿੱਚ ਜੋ ਸੀ ਕਿ ਚੌਥੀ ਸਟੇਜ ਦੱਸਦੇ ਸੀ ਕਿ ਉਹ ਬਿਲਕੁਲ ਮਤਲਬ ਕੁਛ ਜ਼ਿਆਦਾ ਇਨਫੈਕਸ਼ਨ ਨਹੀਂ, ਥੋੜ੍ਹੀ ਬਹੁਤ ਲਿਟਲ ਬਿਟ ਇਨਫੈਕਸ਼ਨ ਆਈ, ਬਿਲਕੁਲ ਜਿਵੇਂ ਬਿਲਕੁਲ ਬਾਬਾ ਦੀਪ ਸਿੰਘ ਜੀ ਨੇ ਰੋਗ ਸਾਡੇ ਪੁੱਤਰ ਦਾ ਕੱਢ ਦਿੱਤਾ। ਸਿਰਫ 8 ਸਾਲ ਦਾ ਸੀ ਉਹਨਾਂ ਦਾ ਬੇਟਾ। ਅਤੇ ਕਿਵੇਂ ਸ਼ਹੀਦਾਂ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਸੇਵਾਵਾਂ ਕਰਕੇ ਉਹਨਾਂ ਨੇ ਆਪਣੇ ਬੇਟੇ ਦਾ ਜਿਹੜਾ ਸੀ ਦੁੱਖ ਕਟਵਾ ਲਿਆ। ਸੋ ਸਾਧ ਸੰਗਤ ਜੀ, ਸ਼ਹੀਦ ਸਿੰਘ ਸਹਾਈ ਹੁੰਦੇ ਨੇ, ਜੇ ਕੋਈ ਭਰੋਸੇ ਵਾਲਾ, ਕੋਈ ਸ਼ਰਧਾ ਵਾਲਾ ਅਰਦਾਸ ਕਰੇ, ਇਹ ਜੁਗਤੀਆਂ ਹੁੰਦੀਆਂ ਨੇ ਸਾਧ ਸੰਗਤ ਜੀ। ਸੋ ਜ਼ਰੂਰ ਸਾਡੇ ਵੀ ਕਸ਼ਟ ਬਾਬਾ ਦੀਪ ਸਿੰਘ ਕੱਟਣਗੇ, ਬਸ ਭਰੋਸਾ ਪੱਕਾ ਰੱਖੀਏ। ਸੋ ਸਾਧ ਸੰਗਤ ਜੀ, ਹੁਣ ਕੁਛ ਬੇਨਤੀਆਂ ਆਪ ਸਭ ਦੇ ਚਰਨਾਂ 'ਚ ਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਇੱਥੋਂ ਦੀ ਕਾਰ ਸੇਵਾ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਸੰਗਤ ਜੀ, ਲੈਂਟਰ ਜਿਹੜਾ ਹੈ ਖੁੱਲ੍ਹ ਰਿਹਾ ਹੈ, ਬਿਲਡਿੰਗ ਦਾ ਜਿਹੜਾ ਲੈਂਟਰ ਪਿਆ ਸੀ ਉਹ ਨਾਲ ਹੀ ਸੇਵਾਵਾਂ ਜਾਰੀ ਹੋਣੀਆਂ ਨੇ ਅਤੇ ਪਲਸਤਰ ਹੋਣਾ ਹੈ ਗੁਰਦੁਆਰਾ ਸਾਹਿਬ, ਫਰਸ਼ ਪੈਣੇ ਨੇ, ਡਾਟਾਂ ਲੱਗਣੀਆਂ ਨੇ। ਸੋ ਸਾਧ ਸੰਗਤ ਜੀ, ਇਹਦੇ ਵਿੱਚ ਆਪ ਜੀ ਭਾਰੀ ਸਹਿਯੋਗ ਕਰੋ ਤਾਂ ਜੋ ਇਹ ਸੇਵਾਵਾਂ ਜਿਹੜੀਆਂ ਨੇ ਨਿਰਵਿਘਨਤਾ ਸਹਿ ਚੱਲਦੀਆਂ ਰਹਿਣ। ਇਹਦੇ ਵਾਸਤੇ ਮਟੀਰੀਅਲ ਦੀ ਲੋੜ ਹੈ, ਰੇਤਾ, ਬਜਰੀ, ਸੀਮਟ, ਇਹ ਚਾਹੀਦਾ ਹੈ ਸਾਨੂੰ। ਸੋ ਸਾਧ ਸੰਗਤ ਜੀ, ਜ਼ਰੂਰ ਇਹਦੇ ਵਿੱਚ ਮਦਦ ਕਰੋ, ਜਿੰਨਾ ਵੀ ਕੋਈ ਸਹਿਯੋਗ ਕਰ ਸਕਦਾ ਹੈ। ਬਾਕੀ ਜਿਹੜੇ ਵਾਸ਼ਰੂਮ ਤਿਆਰ ਹੋਏ ਸੀ ਸੰਗਤ ਵਾਸਤੇ, ਉਹਨਾਂ ਦੀ ਸ਼ਟਰਿੰਗ ਹੋ ਰਹੀ ਹੈ ਤੇ ਉਹਦਾ ਵੀ ਲੈਂਟਰ ਪੈਣਾ ਥੋੜ੍ਹੇ ਦਿਨਾਂ ਦੇ ਵਿੱਚ। ਤੇ ਜ਼ਰੂਰ ਸਾਧ ਸੰਗਤ ਜੀ, ਜਿੰਨੇ ਕਿਸੇ ਤਰੀਕੇ ਦੀ ਕੋਈ ਸੇਵਾ ਸਰੀਏ ਦੇ ਵਿੱਚ, ਸੀਮਟ ਦੇ ਵਿੱਚ, ਬਜਰੀ ਦੇ ਵਿੱਚ ਤੇ ਦੋ ਤਰੀਕੇ ਦੀ ਰੇਤਾ, ਮੋਟੀ ਰੇਤਾ ਤੇ ਬਰੀਕ ਰੇਤਾ ਜਿਹੜੀ ਹੈ, ਉਹਦੇ 'ਚ ਕਿਸੇ ਤਰੀਕੇ ਦੀ ਮਦਦ, ਕਿਸੇ ਨੇ ਹੈਲਪ ਸੇਵਾ ਕਰਨੀ ਹੋਵੇ ਤੇ ਜ਼ਰੂਰ ਕਰੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਨੂੰ ਧਾਰਨ ਕਰੇ, ਪ੍ਰਾਪਤ ਕਰੇ। ਤੇ ਜ਼ਰੂਰ ਬੇਨਤੀ ਹੈ, WhatsApp number ਦਿੱਤਾ ਹੋਇਆ, ਜਿੰਨੇ ਵੀ ਕੋਈ ਸੇਵਾ ਇਸ ਗੁਰੂ ਘਰ ਦੇ ਇਹਨਾਂ ਕਾਰਜਾਂ ਦੇ ਵਿੱਚ ਕਰਨੀ ਹੋਵੇ, ਗੁਰੂ ਦੀ ਖੁਸ਼ੀਆਂ ਦੇ ਪਾਤਰ ਬਣਨਾ ਹੋਵੇ, ਜ਼ਰੂਰ ਸੇਵਾਵਾਂ ਦੇ ਵਿੱਚ ਨਾਮ ਨੋਟ ਕਰਵਾਓ ਜੀ। ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਵੀ ਨਾਲ ਨਾਲ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ, ਜਿਨ੍ਹਾਂ ਦਾ ਇਸ ਸੰਸਾਰ ਤੇ ਕੋਈ ਸਹਾਰਾ ਨਹੀਂ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਉਹਨਾਂ ਮਾਤਾਵਾਂ ਭੈਣਾਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਰਾਸ਼ਨ ਇਸ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਦਵਾਉਂਦੇ ਨੇ, ਉਹ ਵੀ ਆਪ ਸਭ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿਵੇਂ ਸਾਧ ਸੰਗਤ ਜੀ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ 30 ਭੈਣਾਂ ਨੂੰ, ਮਾਤਾਵਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ, ਪਰ ਹੋਰ ਵੀ ਮਾਤਾਵਾਂ ਭੈਣਾਂ ਬਹੁਤ ਜਿਨ੍ਹਾਂ ਦੇ ਫੋਮ ਇੱਥੇ ਪਏ ਨੇ, ਪਰ ਅਜੇ ਤੱਕ ਉਹਨਾਂ ਦਾ ਰਾਸ਼ਨ ਚਾਲੂ ਨਹੀਂ ਕਰ ਸਕੇ, ਕਿਉਂਕਿ ਸੰਗਤ ਦਾ ਸਹਿਯੋਗ ਜਿੰਨਾ ਕੁ ਹੁੰਦਾ ਹੈ, ਸੋ ਉਹਦੇ ਹਿਸਾਬ ਨਾਲ ਇਹ ਸੇਵਾਵਾਂ ਹੋ ਸਕਦੀਆਂ ਨੇ। ਜਿੰਨਾ ਸਹਿਯੋਗ ਜ਼ਿਆਦਾ ਹੋਏਗਾ, ਉਨਾ ਫਿਰ ਇਹਨਾਂ ਸੰਗਤਾਂ ਦਾ ਜਿਹੜਾ ਹੈ ਮਤਲਬ ਮਦਦ ਹੋ ਸਕਦੀ ਹੈ ਕਿਸੇ ਲੋੜਵੰਦ ਦੀ। ਸੋ ਜ਼ਰੂਰ ਸਾਧ ਸੰਗਤ ਜੀ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਓ। ਜਿਵੇਂ ਕੱਲ੍ਹ ਬੇਨਤੀ ਕੀਤੀ ਸੀ ਕਿ ਇੱਕ ਮਾਤਾ ਆਏ ਸੀ, ਹੈਂਡੀਕੈਪ ਸੀ, ਜਿਨ੍ਹਾਂ ਦੀ ਦੋਵੇਂ ਲੱਤਾਂ ਨਹੀਂ ਸੀ ਚੱਲਦੀਆਂ, ਲੱਕ ਵੀ ਨਹੀਂ ਸੀ ਚੱਲਦਾ। ਆਟੋ ਦੇ ਵਿੱਚ ਕੋਈ ਬਿਠਾ ਕੇ ਉਹਨਾਂ ਨੂੰ ਲੈ ਕੇ ਆਇਆ, ਚੁੱਕ ਕੇ ਬਿਠਾ ਕੇ, ਤੇ ਉਹਨਾਂ ਦੇ ਪਤੀ ਦੀ ਡੈਥ ਹੋ ਗਈ ਸੀ ਕਾਫੀ ਸਮਾਂ ਪਹਿਲਾਂ। ਉਹਨਾਂ ਦਾ ਇੱਕ ਇੱਕ ਬੇਟਾ ਹੈ, ਉਹ ਵੀ ਅਪਾਹਿਜ ਹੈ। ਇੱਕ ਬੇਟਾ ਜਿਹੜਾ ਸੀ ਉਹਦੀ ਡੈਥ ਹੋ ਚੁੱਕੀ ਹੈ ਤੇ ਇੱਕ ਅਪਾਹਿਜ ਹੈ, ਉਹ ਵੀ ਦੋਨੋਂ ਮਾਂ ਪੁੱਤ ਰਹਿੰਦੇ ਨੇ, ਅਪਾਹਿਜ ਨੇ। ਕਮਰਾ ਇੱਕ ਹੈ, ਉਹ ਵੀ ਛੱਤ ਚੋਂਦੀ ਹੈ, ਕੱਚੀ ਛੱਤ ਹੈ, ਤੇ ਇੱਕੋ ਕਮਰੇ ਦੇ ਵਿੱਚ ਖਾਣ ਪੀਣ ਦਾ, ਉੱਥੇ ਸੌਣਾ, ਸਾਰਾ ਕੁਝ ਉੱਥੇ ਕਰਨਾ, ਕਿੱਡਾ ਔਖਾ ਸਮਾਂ ਹੈ। ਤੇ ਜੇ ਕਿਸੇ ਨੇ ਉਹਨਾਂ ਦੀ ਘਰ ਬਣਾਉਣ ਦੇ ਵਿੱਚ ਵੀ ਮਦਦ ਕਰਨੀ ਹੋਵੇ ਤੇ ਉਹ ਵੀ ਸੰਪਰਕ ਕਰ ਸਕਦੇ ਹੋ। ਤੇ ਉਹ ਪਰਿਵਾਰ ਦੇ ਇੱਕ ਅੱਧੇ ਦਿਨ 'ਚ ਜਦੋਂ ਮੇਰਾ ਟਾਈਮ ਲੱਗਾ ਤੇ ਮੈਂ ਜਾ ਕੇ ਜ਼ਰੂਰ ਦੇਖ ਕੇ ਆਵਾਂਗਾ, ਫਿਰ ਆਪ ਜੀ ਦੇ ਨਾਲ ਉਹ ਗੁਰਮਤਾ ਮਤਲਬ ਕਰਾਂਗੇ। ਚਲੋ ਜਦੋਂ ਵੀ ਪਾਤਸ਼ਾਹ ਜਿਵੇਂ ਜਿਵੇਂ ਕਿਰਪਾ ਕਰਨਗੇ। ਸੋ ਸਾਧ ਸੰਗਤ ਜੀ, ਲੋੜਵੰਦ ਦੀ ਮਦਦ ਕਰਿਆ ਕਰੋ, ਗੁਰੂ ਦੀ ਖੁਸ਼ੀ ਮਿਲੇਗੀ, ਕਿਉਂਕਿ ਗੁਰੂ ਸਾਹਿਬ ਦਾ ਇਹ ਫਲਸਫਾ ਹੈ, ਅਸੀਂ ਇਹਦੇ ਤੇ ਚੱਲਣਾ ਹੈ, ਇਹਦੇ ਧਾਰ ਨਹੀਂ ਆਉਣਾ ਹੈ। ਸੋ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਦੂਸਰੀ ਸੇਵਾ ਸਾਧ ਸੰਗਤ ਜੀ, ਧੀਆਂ ਜਿਹੜੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਫਿਕਰ ਹੈ, ਟੈਨਸ਼ਨ ਹੈ, ਝੋਰਾ ਹੈ, ਕਿਵੇਂ ਧੀਆਂ ਦੇ ਵਿਆਹ ਕਰਨੇ ਨੇ। ਸੋ ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਘਰ ਵਰਤੋਂ ਵਾਲਾ ਸਮਾਨ ਵੀ ਉਹਨਾਂ ਨੂੰ ਦਿੱਤਾ ਜਾਂਦਾ ਹੈ ਸਾਧ ਸੰਗਤ ਜੀ। ਤੇ ਨਾਲ ਹੀ ਸਾਧ ਸੰਗਤ ਜੀ, ਉਹਨਾਂ ਨੂੰ ਫਿਰ ਇੱਥੇ ਵਧੀਆ ਉਹਨਾਂ ਦੀਆਂ ਬਰਾਤਾਂ ਸਾਂਭੀਆਂ ਜਾਂਦੀਆਂ ਨੇ। ਹੁਣ ਤੱਕ ਲਗਭਗ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਰਹਿੰਦੇ ਸਵਾਸਾਂ ਤੱਕ ਬਾਬਾ ਦੀਪ ਸਿੰਘ ਜੀ ਇਸੇ ਤਰੀਕੇ ਇਹ ਸੇਵਾਵਾਂ ਲੈਂਦੇ ਰਹਿਣ। ਤੇ ਹੁਣ ਆਉਣ ਵਾਲੀ 2 ਦਸੰਬਰ ਨੂੰ ਸਾਧ ਸੰਗਤ ਜੀ ਸਮੂਹਿਕ ਆਨੰਦ ਕਾਰਜ ਧੀਆਂ ਦੇ ਹੋਣੇ ਨੇ, ਲੋੜਵੰਦ ਜੋੜਿਆਂ ਦੇ। ਸੋ ਪੂਰਾ ਵੈਰੀਫਾਈ ਕੀਤਾ ਜਾਂਦਾ, ਜਿਹੜੇ ਲੋੜਵੰਦ ਨੇ ਉਹਨਾਂ ਦੇ ਆਨੰਦ ਕਾਰਜ ਕੀਤੇ ਜਾਂਦੇ ਨੇ, ਫਿਰ ਉਹਨਾਂ ਨੂੰ ਘਰ ਵਰਤੋਂ ਦਾ ਸਮਾਨ ਵੀ ਦਿੱਤਾ ਜਾਂਦਾ। ਸੋ ਸਾਧ ਸੰਗਤ ਜੀ, ਡੇਟ ਯਾਦ ਰੱਖਿਓ, 2 ਦਸੰਬਰ ਵੱਡੇ ਪੱਧਰ ਤੇ ਸਮਾਗਮ ਹੋਣੇ ਨੇ। ਆਪ ਜੀ ਵੱਧ ਚੜ੍ਹ ਕੇ ਸੇਵਾਵਾਂ ਕਰਿਓ ਤੇ ਵਧੀਆ ਤਰੀਕੇ ਦੇ ਨਾਲ, ਚਾਅ ਦੇ ਨਾਲ ਇਹਨਾਂ ਸਮਾਗਮਾਂ ਨੂੰ ਅਸੀਂ ਸੰਪੂਰਨ ਕਰੀਏ। ਤੀਸਰੀ ਸੇਵਾ, ਵੱਡੀ ਸੇਵਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹਨਾਂ ਮਹਾਂਵਾਕਾਂ ਦੇ ਅਨੁਸਾਰ ਉਹ ਬੱਚੇ, ਗੁਰਸਿੱਖ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਕਮੀ ਹੈ, ਨਹੀਂ ਪੜ੍ਹ ਪਾਉਂਦੇ, ਸਾਧ ਸੰਗਤ ਜੀ ਉਹਨਾਂ ਬੱਚਿਆਂ ਨੂੰ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ ਤੇ ਨਾਲ ਹੀ ਸਾਧ ਸੰਗਤ ਜੀ ਉਹਨਾਂ ਦੀ ਸਕੂਲ ਵਿੱਚ ਫੀਸ ਵੀ ਡਿਪੋਜ਼ਿਟ ਕਰਵਾਈ ਜਾਂਦੀ ਹੈ। ਇਹ ਵੀ ਆਪ ਸਭ ਦੇ ਸਹਿਯੋਗ ਦੇ ਨਾਲ ਕਾਰਜ ਹੁੰਦੇ ਨੇ। ਸੋ ਸਾਧ ਸੰਗਤ ਜੀ, ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ, ਚੱਲ ਰਹੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤੇ ਗੁਰੂ ਘਰ ਦੀਆਂ, ਗੁਰੂ ਸਾਹਿਬ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਸਾਧ ਸੰਗਤ ਜੀ, ਜ਼ਰੂਰ ਇਹ ਉੱਤੇ WhatsApp number ਦਿੱਤਾ ਹੋਇਆ ਹੈ ਤੇ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਜਿੰਨੇ ਵੀ ਕਿੰਨਾ ਵੀ ਤਿਲ ਫੁੱਲ ਭੇਟਾਵਾਂ ਭੇਜਣੀਆਂ ਹੋਣ, ਸਹਿਯੋਗ ਕਰਨਾ ਹੋਵੇ, ਸਾਧ ਸੰਗਤ ਜੀ ਜ਼ਰੂਰ ਆਪਣੇ ਨਾਮ ਨੋਟ ਕਰਵਾਇਓ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣਿਓ ਜੀ। ਆਓ ਹੁਣ ਪ੍ਰੇਮ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।